ਹੁਣ ਉਹ ਪਤਾ ਨਹੀਂ ਸੀ ਵੀਡੀਓ ਤੇ ਤਾਂ ਪਾਉਣ ਦਾ, ਫਿਰ ਉਹ ਭੁਲੇਖੇ ਨਾਲ ਭਈਏ ਨੇ ਚੋਤੀ।
ਠੀਕ ਆ, ਪੰਜ। ਠੀਕ ਠੀਕ।
ਫਿਰ ਵੀ ਦੇਖੋ ਜੋ ਦਿਸੀ ਜਾਂਦਾ ਜੀ, ਕੋਈ ਝੂਠ ਨਹੀਂ ਉਹ ਚ।
ਵਾਕਈ ਦੋਸਤੋ ਸੋਹਣੀ ਝੋਟੀ ਆ, ਸੋਹਣਾ ਢਾਂਚਾ, ਥਣਾ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਆ। ਤੁਹਾਨੂੰ ਅਨੁਮਾਨ ਹੋਊਗਾ ਵੀ ਵਾਕਈ ਦੁੱਧ ਕੱਢਿਆ ਹੈਗਾ। ਦੇਖ ਸਕਦੇ ਆ, ਪਿੱਠ ਪੁੜਿਆਂ ਦੀ ਨਿਗਾਹ ਮਾਰੋ। ਵਾਕਈ ਦੋਸਤੋ ਝੋਟੀ ਇੱਥੇ ਆਉਂਗੇ ਤੁਹਾਨੂੰ ਦੱਸੂਗੀ ਵੀ ਝੋਟੀ ਹੈ। ਐਚ ਐਫ ਗਾਵਾਂ ਵਰਗਾ ਹਵਾਨਾ, ਉੱਪਰ ਤੋਂ ਲੈ ਕੇ ਸੂ ਤੋਂ ਲੈ ਕੇ ਜੇ ਗੱਲ ਕਰੀਏ ਨਾ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਥਣਾ ਦਾ ਸਾਈਜ਼ ਕਿਆ ਬਾਤਾਂ, ਦੇਖ ਸਕਦੇ ਆ। ਵਾਕਈ ਦੋਸਤੋ ਹਜੇ ਢਿੱਲੀ ਪਈ ਹੈ ਮੱਝ, ਜੇ ਗੱਲ ਕਰੀਏ ਨਾ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਲੈ ਵੀ ਤੇ ਜੇ ਬਹੁਤ ਸਵਾਦ ਆ ਗਿਆ, ਇੰਨੀ ਠੰਡੀ ਸੀਲ ਵਹਿੜ ਆ, ਦੇਖੋ ਨੀਵੀਂ ਪਾ ਕੇ ਖੜ ਗਈ। ਵਾਕਈ ਦੋਸਤੋ ਵਹਿੜ ਹੈਗੀ ਆ, ਤੁਸੀਂ ਆਓਗੇ ਨਾ ਇੱਥੇ ਕਹੋਗੇ ਵਾਕਈ ਵਹਿੜ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਸੰਗੂ ਧੌਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਤੇਜੇ ਬਰਾੜ ਦੇ ਕੋਲੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਾਗ ਵਿਖਾਉਣੇ ਆ, ਦੋ ਸੂਏ ਸਵਾਏ, ਇੱਕ ਝੋਟੀ ਆ ਸੂਈ ਸਵਾਈ ਤੇ ਇੱਕ ਵਹਿੜ ਆ ਦੋਸਤੋ, ਇੱਕ ਗੱਭਣ ਮੱਝ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੇਜੇ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ ਬਾਈ ਤੇਜੇ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਅਠਾਸੀ ਚਾਰ ਸੌ ਬਹੱਤਰ ਛਿਹੱਤਰ ਤਿੰਨ ਪੱਚੀ ਬਾਈ ਜੀ।
ਠੀਕ ਆ, ਠੀਕ ਆ। ਅੱਜ ਆਪਣੇ ਕੋਲ ਕਿੰਨੇ ਨਾਗ ਆ ਬਾਈ ਤੇਜੇ?
ਇਹ ਤਿੰਨ ਨਾਗ ਆ ਬਾਈ।
ਠੀਕ ਆ, ਤਿੰਨ ਨਾਗ ਆ।
ਹਾਂਜੀ,
ਤੇ ਵਹਿੜ ਦੀ ਗੱਲ ਕਰੀਏ ਬਾਈ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂ, ਦੂਜਾ ਸੂਆ ਸੂਈ ਹੈ, ਮਗਰ ਵੱਛੀ ਆ, ਕੱਲ ਦੀ ਸੂਈ ਆ ਇਹ।
ਠੀਕ ਆ, ਮਗਰ ਵੱਛੀ ਕੱਲ ਦੀ ਸੂਈ ਆ।
ਹਾਂ, ਕੱਲ ਦੀ ਸੂਈ।
ਜੇਰ ਜੂ ਰਨਿੰਗ ਓਕੇ ਆ ਬਾਈ?
ਜੇਰ ਜੂਰ ਨੇ ਸਾਰੀ ਆਪਣੇ ਕੋਲ ਵੀਡੀਓ ਹੈ ਜੀ।
ਠੀਕ ਆ।
ਹਾਂਜੀ,
ਤੇ ਦੁੱਧ ਦੀ ਗੱਲ ਕਰੀਏ ਬਈ ਤੇਜੇ, ਕਿੰਨਾ ਦੁੱਧ ਪਾ ਦੂਗੀ ਇਹ?
ਵੀਹ ਕਿਲੋ ਤਾਂ ਹੁਣ ਬੌਲੀ ਹੈ ਜੀ। ਪਹਿਲੇ ਸੂਏ ਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ।
ਠੀਕ ਆ, ਵੀਹ ਕਿਲੋ। ਪਹਿਲੇ ਸੂਏ ਛੱਬੀ ਸਤਾਈ ਲੀਟਰ।
ਹਾਂ, ਤੇ ਹੁਣ ਵੀਹ ਕਿਲੋ ਬੌਲੀ ਜੀ ਕੱਲ ਦੀ, ਆਪਾਂ ਹਜੇ ਸਾਰੀ ਵਿਹਲੀ ਤਾਂ ਨਹੀਂ ਕੀਤੀ, ਸੱਤ ਕਿਲੋ ਕੱਢਿਆ ਦੁੱਧ ਤੇ ਹੁਣ ਆਪਾਂ ਕਰਨੀ ਹਜੇ ਵਿਹਲੀ।
ਠੀਕ ਆ, ਠੀਕ ਆ, ਪਾ ਦੂ ਅਠਾਈ ਲੀਟਰ ਦੇ ਲਗਭਗ।
ਵੇਖੋ ਨਾਰਮਲੀ ਹੈ ਜੀ, ਬਾਰਾਂ ਤੇਰਾਂ ਕਿਲੋ ਡੰਗ ਤਾਂ ਨਾਰਮਲੀ ਵੈੜੀ ਪੈਸੀ ਪਲੀ ਬਹੁਤ ਹੈ ਜੀ।
ਸਹੀ ਗੱਲ, ਸਹੀ ਸਹੀ ਗੱਲ ਆ। ਬਾਕੀ ਦੱਸਦੀ ਹੈ ਵੈੜ, ਬਾਕੀ ਹੈ ਵੀ ਕ੍ਰੋਸਿੰਗ ਚ, ਦੁੱਧ ਵੀ ਬਾਈ ਤੇਜੇ ਦਾ ਸੰਘਣਾ ਹੋਊਗਾ ਅਨੁਮਾਨ ਆ ਜਿਹੜੇ ਹਿਸਾਬ ਨਾਲ।
ਹਾਂ, ਫਿਰ ਬੱਚਾ ਬੁੱਚਾ ਚੰਗਾ ਦੇਗੀ ਜੀ, ਥਣ ਲੇਖ ਵੀ ਬਹੁਤ। ਹਾਂ, ਕ੍ਰਾਸ। ਹਾਂ, ਦੁੱਧ ਵਾਕਈ ਸੰਘਣਾ ਹੋਊ। ਹਾਂ ਹਾਂ, ਵਾਕਈ ਸੰਘਣਾ।
ਲਓ ਵੀ ਫੇਸ ਚੈੱਕ ਕਰੋ, ਸੋਹਣਾ ਫੇਸ ਆ। ਤੇ ਬਾਕੀ ਜਿਹੜੇ ਵੀਰ ਤੋਂ ਆਈ ਆ ਸੰਭਾਈ ਸਮੂਈ ਚੰਗੀ ਕੀਤੀ ਆ ਹਨਾ ਬਾਈ ਤੇਜੇ।
ਹਾਂ, ਸਾਂਭੀ ਬਹੁਤ ਹੈ ਜੀ।
ਲਓ ਵੀ ਥਣ ਹਵਾਨੇ ਦੀ ਜੱਜਮੈਂਟ ਕਰਿਓ ਜੀ, ਬਹੁਤ ਸੋਹਣਾ ਜੋਸ਼ ਵਾਲਾ ਹਵਾਨਾ ਤੇ ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਹੱਥੀ ਚਵਾਈ ਵਾਲਾ। ਤੇ ਜੇ ਗੱਲ ਕਰੀਏ ਨਾ ਦੁੱਧ ਤਕਰੀਬਨ ਜਿਹੜੇ ਹਿਸਾਬ ਨਾਲ ਕ੍ਰੋਸਿੰਗ ਆ ਨਾ ਮੱਝਾਂ ਵਰਗਾ ਹੀ ਹੋਊਗਾ ਇਹਦਾ। ਮਗਰਲੇ ਪਾਸੋਂ ਹਵਾਨਾ ਚੈੱਕ ਕਰਿਓ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ।
ਆ ਝੋਟੀ ਚੋਤੀ ਓਏ, ਆ ਝੋਟੀ ਚੋਈ ਆ।
ਲਓ ਵੀ ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼, ਅਗਲੇ ਤੋਂ ਅਗਲੇ ਥਣ ਦਾ ਗੈਪ ਘੱਟੋ ਘੱਟ ਫੁੱਟ ਵਾਂਗੂ ਆ, ਅਗਲੇ ਤੋਂ ਮਗਰਲੇ ਦਾ ਜੇ ਗੱਲ ਕਰੀਏ ਘੱਟੋ ਘੱਟ ਪੰਜ ਛੇ ਇੰਚੀ ਗੈਪ ਆ ਦੋਸਤੋ। ਤੇ ਵੱਛੀ ਤੁਹਾਨੂੰ ਵਿਖਾਉਣੇ ਆ ਦੋਸਤੋ, ਵੱਛੀ ਵੀ ਸੇਮ ਆਪਦੇ ਵਰਗੀ ਆ। ਸੋਹਣਾ ਦੋਸਤੋ ਬੱਚਾ, ਜੇ ਗੱਲ ਕਰੀਏ ਵੱਛੀ ਕੱਦ ਕਾਠ ਸੋਹਣਾ ਬੈਠਦਾ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਤੇਜੇ ਇੱਕ ਵਾਰੀ ਖੋਲ ਕੇ ਤੋੜ ਕੇ ਵਿਖਾ ਦੀ।
ਲਓ ਵੀ ਤੁਰੀ ਜਾਂਦੀ ਤੇ ਨਾ ਹਵਾਨੇ ਦੀ ਜੱਜਮੈਂਟ ਕਰਿਓ ਜੇ, ਐ ਪੰਡ ਹਵਾਨੇ ਦੀ ਆ। ਦੇਖੋ ਬਹੁਤ ਸੋਹਣਾ ਦੋਸਤੋ ਕੱਟ ਵਾਲਾ ਹਵਾਨਾ ਤੇ ਥਣਾ ਦਾ ਸਾਈਜ਼ ਗੈਪ ਬਹੁਤ ਸੋਹਣਾ। ਸੰਭਾਈ ਸੰਭੂਈ ਜਿਹੜੇ ਵੀਰ ਤੋਂ ਆਈ ਵਾਕਿਆ ਹੀ ਦੱਸਦੀ ਆ ਸੰਭਾਈ ਹੋਈ ਆ। ਲੈ ਵੀ ਮੋੜ ਲਾ ਬਾਈ ਤੇਜੇ, ਥੋੜਾ ਜਿਹਾ ਬੱਚੇ ਦਾ ਕਰਦੀ ਆ ਕਾਲ। ਵੈੜ ਸਾਫ ਸੁਥਰੀ ਆ ਤੇ ਵੈਸੇ ਸੀਲ ਸਾਊ ਆ ਜੇ ਗੱਲ ਕਰੀਏ, ਕੋਈ ਅਚਾਨੀ ਮੰਨਦੀ ਭਾਵਾਂ ਦੀ। ਕੈਮਰਾ ਜਮਾਂ ਕੋਲੇ ਕਰ ਲਓ, ਦੇਖ ਸਕਦੇ ਆ।
ਹੱਥ ਮਾਰੋ ਜੇ ਮਰਜ਼ੀ ਮਾਰੀ ਚੱਲ ਕੋਈ ਗੱਲ ਨਹੀਂ।
ਠੀਕ ਆ,
ਲੈ
ਬਿਲਕੁਲ ਸਾਫ ਸੁਥਰੀ ਵੈੜ ਆ ਦੋਸਤੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਲੈ ਵੀ ਤੇ ਜੇ ਬਹੁਤ ਸਵਾਦ ਆ ਗਿਆ, ਇੰਨੀ ਠੰਡੀ ਸੀਲ ਵੈੜ ਆ। ਦੇਖੋ ਨੀਵੀਂ ਪਾ ਕੇ ਖੜ ਗਈ। ਵਾਕਿਆ ਹੀ ਦੋਸਤੋ ਵੈੜ ਹੈਗੀ ਆ, ਤੁਸੀਂ ਆਓਗੇ ਨਾ ਇੱਥੇ ਕਹੋਗੇ ਵਾਕਿਆ ਹੀ ਵੈੜ ਆ। ਤੇ ਬਾਈ ਤੇਜੇ ਹਾਂ ਨਾ ਜਾਂ ਰੇਟ ਦੱਸਦੀ ਇਹਦਾ, ਕੋਈ ਬਾਹਲਾ ਫਰਕ ਨਾ ਪਾਈ।
ਨੱਬੇ ਹਜ਼ਾਰ ਰੁਪਏ ਦੇ ਦੇਂਗੇ ਬਸ।
ਠੀਕ ਆ, ਨੱਬੇ ਹਜ਼ਾਰ ਦੀ।
ਹਾਂ, ਦੁੱਧ ਤੀਹ ਕਿਲੋ ਦੀ ਓਟ ਤੇ ਲੈ ਜੇ ਬੰਦਾ ਕੋਈ।
ਠੀਕ ਆ, ਵੀ ਦੁੱਧ ਤੀਹ ਕਿਲੋ ਦੀ ਜਾਣੀ ਕਿ ਗਾਰੰਟੀ ਲੈ ਲਾਂਗੇ।
ਹਾਂ ਹਾਂ, ਨਾ ਹੀ ਇਹ ਚ ਬਸ ਕੋਈ ਵਾਲਾ ਤਾਂ ਉਹ ਨਹੀਂਗਾ।
ਠੀਕ ਆ। ਲਓ ਵੀ ਵੱਛੀ ਮਗਰ ਆ, ਦੁੱਧ ਤੀਹ ਕਿਲੋ ਦਾ ਅਨੁਮਾਨ ਆ ਬਾਈ ਤੇਜਾਂ ਦਾ ਤੇ ਗਾਰੰਟੀ ਵਾਲਾ ਹੀ ਕੰਮ ਆ। ਤੇ ਨੱਬੇ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਈ। ਇਸ ਤੋਂ ਅੱਗੇ ਬਈ ਇੱਕ ਹੋਰ ਨਗੀਨਾ ਇੱਧਰ ਆਪਣੇ ਕੋਲੇ ਖੜਾ, ਗੱਭਣ ਆ ਇਹ ਹਨਾ।
ਹਾਂ, ਗੱਭਣਾ ਬਾਈ।
ਠੀਕ ਆ, ਕਿੰਨਾ ਕੁ ਟਾਈਮ ਪਿਆ ਬਈ ਇਹਦੇ ਸੂਣ ਚ?
ਇਹ ਤਾਂ ਬਾਈ ਚਾਰ ਪੰਜ ਦਿਨ ਤਾਂ ਲੈ ਜੂਗੀ ਮੱਝ ਬਾਈ ਆਰਾਮ ਨਾਲ ਹੀ।
ਠੀਕ ਆ, ਸੂਆ?
ਹਾਂ, ਸੂਆ ਦੂਜਾ ਸੁੰਦੀ ਝੋਟੀ ਬਾਈ, ਦੂਜਾ ਸੂਆ ਸੁੰਦੀ ਪ੍ਰੋਪਰ ਆ।
ਠੀਕ ਆ, ਦੂਜਾ ਸੂਆ ਸੁੰਦੀ ਆ। ਠੀਕ ਆ, ਤੇ ਦੁੱਧ ਦਾ ਕੀ ਅਨੁਮਾਨ ਆ ਬਈ ਤੇਜੇ?
ਵੈਸੇ ਬਾਈ ਯਾਰ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ ਦੁੱਧ ਦਿੱਤਾ, ਸੋਲਾਂ ਕਿਲੋ ਪੱਕਾ ਹੀ ਦਿੱਤਾ, ਕੋਈ ਦੂਰੋਂ ਨਹੀਂ, ਪਿੰਡ ਦੀ ਆਪਣੀ ਵੀ ਆਪਾਂ ਵੇਖਦੇ ਰਹੇ ਆ, ਆਪਣੇ ਬੇਲੀ ਆ।
ਅੱਛਾ, ਠੀਕ ਆ, ਠੀਕ ਆ, ਠੀਕ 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 ਆ, ਠੀਕ ਆ,
ਤੇ ਜੇ ਆਪਾਂ ਗੱਲ ਕਰੀਏ ਐਤਕੀ ਬਾਈ ਮੈਨੂੰ ਵੀਹ ਦਾ ਹੀ ਨਿਮਾਣ ਆ, ਤੇ ਫਿਰ ਫਿਰ ਵੀ ਅਠਾਰਾਂ ਮੰਨ ਲੈ ਕੋਈ।
ਠੀਕ ਆ, ਵੀ ਅਠਾਰਾਂ ਕਿਲੋ ਦੀ ਗਾਰੰਟੀ ਲੈ ਲੈਨੇ ਆਪਾਂ।
ਹਾਂ, ਗਾਰੰਟੀ ਲੈ ਲੂਗੀ ਝੋਟੀ, ਲੰਮੀ ਲੁੰਜੀ ਜਿਹੜੇ ਹਿਸਾਬ ਨਾਲ ਹਾਲਾਤ ਆ ਝੋਟੀ ਦੇ।
ਠੀਕ ਆ, ਠੀਕ ਆ। ਲਓ ਵੀ ਹਵਾਨਾ ਚੈੱਕ ਕਰੋ ਕਿਰਾਂ ਐਚ ਐਫ ਗਾਵਾਂ ਵਰਗਾ ਹਵਾਨਾ, ਉੱਪਰ ਤੋਂ ਲੈ ਕੇ ਸੂ ਤੋਂ ਲੈ ਕੇ ਜੇ ਗੱਲ ਕਰੀਏ ਨਾ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਥਣਾ ਦਾ ਸਾਈਜ਼ ਕਿਆ ਬਾਤਾਂ, ਦੇਖ ਸਕਦੇ ਵਾਕਈ ਦੋਸਤੋ ਹਜੇ ਢਿੱਲੀ ਪਈ ਹੈ ਮੱਝ ਜੇ ਗੱਲ ਕਰੀਏ ਨਾ, ਤੇ ਸਿੰਗ ਬਿਲਕੁਲ ਕੁੰਡਾ ਦੋਸਤੋ। ਸੋਹਣੀ ਬਾਡੀ ਬਣਤਰ ਦੀ ਮੱਝ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਪਤਲੀ ਚਮੜੀ ਦੇ ਵਿੱਚ ਹੈਗੀ ਆ। ਲੈ ਵੀ ਤੇ ਜੇ ਗੇੜਾ ਇਹਦਾ ਵੀ ਕਢਾ ਲਈ ਇੱਕ ਵਾਰੀ। ਬਹੁਤ ਸੋਹਣੀ ਮੱਝ ਆ ਦੋਸਤੋ ਜੀ, ਕਰਮਾਂ ਵਾਲੀ ਗੱਲ ਕਰੀਏ ਨਾ, ਅਨੁਮਾਨ ਦੋ ਚਾਰ ਦਿਨ ਨਾਲ ਜਾਂਦੀ ਆ। ਹਵਾਨਾ ਇਹਨੇ ਫਸਾ ਜਾਣਾ ਜਿਹੜੇ ਹਿਸਾਬ ਨਾਲ ਹਵਾਨਾ ਦੇਖ ਸਕਦੇ,
ਖੜ ਜਾ, ਖੜ ਜਾ।
ਐਚ ਐਫ ਗਾਵਾਂ ਵਰਗਾ ਹਵਾਨਾ ਤੇ ਪਤਲੀ ਚਮੜੀ ਆ ਦੋਸਤੋ, ਤੁਹਾਨੂੰ ਦੱਸੂਗੀ ਛਲ ਛਲ ਕਰਦੀ ਆ ਚਮੜੀ।
ਲੰਮੀ ਲੁੰਜੀ ਹੈ ਝੋਟੀ।
ਸਹੀ ਗੱਲ ਆ, ਸੋਹਣੇ ਵਜਨ ਵਜੂਦ ਵਾਲੀ ਹੈਗੀ ਆ। ਦੂਜਾ ਸੂਆ ਕਰਮ ਵਾਲੀ ਨੇ ਸੂਣਾ, ਬੰਨ ਦੇ ਬਈ ਤੇ ਜੇ ਕੋਈ ਗੱਲ ਨਹੀਂ। ਥੋੜਾ ਜਿਹਾ ਹੋ ਤਾਂ ਹਨੇਰਾ ਹੀ ਗਿਆ ਕਿਉਂਕਿ ਪਹਿਲਾਂ ਹੋਰ ਪਾਸੇ ਬਾਈ ਤੇਜੇ ਨਾਲ ਵੀਡੀਓ ਕਵਰ ਕਰਨ ਗਏ ਸੀ।
ਤੇ ਵੈਸੇ ਫਿਰ ਵੀ ਕੋਸ਼ਿਸ਼ ਕਰਦੇ ਆ ਤੁਹਾਨੂੰ ਸਾਰੀ ਦਿਖਾਉਣ ਦੀ।
ਬਸ ਬਸ ਬਸ, ਜੀ ਕਿਉਂ?
ਦੇਖ ਸਕਦੇ ਆ ਵਾਕਈ ਦੋਸਤੋ ਬਾਈ ਤੇਜੇ ਕੋਲ ਜਦੋਂ ਵੀ ਆਈਦਾ ਮੱਝਾਂ ਇਹੋ ਜਿਹੀਆਂ ਹੀ ਹੁੰਦੀਆਂ। ਤੇ ਬਾਈ ਤੇਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਹਾਂ ਨਾ
ਇੱਕ ਲੱਖ ਸੱਠ ਹਜ਼ਾਰ ਦੀ ਬਸ।
ਇੱਕ ਲੱਖ ਸੱਠ ਹਜ਼ਾਰ ਦੀ।
ਹਾਂਜੀ, ਦੁੱਧ ਗਰੰਟੀ ਦੇਵਾਂਗੇ ਝੋਟੀ, ਕਿਸੇ ਗੱਲੋਂ ਵੀ ਪੋਲੀ ਪਾਲੀ।
ਠੀਕ ਆ, ਠੀਕ ਆ ਵੀ ਅਠਾਰਾਂ ਲੀਟਰ ਦੀ ਗਾਰੰਟੀ ਲੈ ਲਈਏ।
ਹਾਂ, ਅਠਾਰਾਂ ਲੀਟਰ ਦੀ। ਨਾੜਾ ਨੂੜਾ ਵੇਖੋ ਬਾਈ ਜੀ।
ਸਹੀ ਗੱਲ ਆ।
ਹਾਂਜੀ,
ਇੱਥੇ ਆਉਂਗੇ ਤਾਂ ਝੋਟੀ ਜ਼ਰੂਰ ਤੁਹਾਡੇ ਪਸੰਦ ਆਊਗੀ। ਕੱਦ ਕਾਠ ਨਹੀਂ ਕੋਈ ਕਮੀ ਨਹੀਂ, ਸਿੰਗ ਬਿਲਕੁਲ ਕੁੰਡਾ ਤੇ ਹਵਾਨੇ ਦੀ ਦੁਬਾਰੇ ਤੁਹਾਨੂੰ ਜੱਜਮੈਂਟ ਕਰਾਉਣੇ ਆ। ਸੇਮ ਸਾਈਜ਼ ਦੇ ਵਿੱਚ ਥਣ ਚੈੱਕ ਕਰੋ ਕਰਾਂ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਤੇ ਅੱਗੋਂ ਵੀ ਦੋਸਤੋ ਧੁੰਨੀ ਤੋਂ ਸਟਾਰਟ ਕੀਤਾ ਹੋਇਆ ਹਵਾਨਾ। ਤੇ ਇਸ ਤੋਂ ਅੱਗੇ ਬਈ ਇਹ ਸੂਈ ਸਵਾਈ ਝੋਟੀ ਆ।
ਹਾਂ ਸੂਈ ਆ ਜੀ,
ਠੀਕ ਆ, ਕਿੰਨਵਾਂ ਸੂਆ ਸੂਈ ਹੈ ਬਈ ਤੇਜੇ?
ਇਹ ਦੂਜਾ ਸੂਆ ਸੂਈ ਆ ਜੀ ਹੁਣ।
ਇਹ ਦੂਜਾ ਸੂਆ ਸੂਈ ਹੈ, ਬੱਚਾ ਕੱਟੀ।
ਹਾਂਜੀ, ਕੱਟੀ ਕੱਟੀ ਨੂੰ ਜਾਣ ਦਿੱਤਾ ਬਈ ਇਹਨੇ।
ਠੀਕ ਆ, ਕਿੰਨੇ ਦਿਨ ਹੋ ਗਏ ਬਈ ਤੇਜੇ ਸੂਈ?
ਇਹ ਕੱਲ ਹੀ ਸੂਈ ਹੈ ਬਾਈ ਜੀ।
ਕੱਲ ਦੀ ਸੂਈ ਆ।
ਹਾਂ, ਕੱਲ ਸੂਪੀ ਸੀ।
ਠੀਕ ਆ,
ਇਹ ਨਾ ਕੋਈ ਵੀਡੀਓ ਦਾ ਨਿਰਮਾਣ ਨਹੀਂ ਸੀ, ਚੋਤੀ ਸੀ ਵੈਸੇ ਝੋਟੀ।
ਠੀਕ ਆ, ਠੀਕ ਆ।
ਹਾਂ, ਆਇਆ ਨਹੀਂ, ਉਹ ਤਾਂ ਵਿਹਲੀ ਕੀਤੀ ਦੱਸੀ ਜਾਂਦੀ ਆ, ਤੇ ਉਹ ਪ੍ਰੋਪਰ ਵੀਡੀਓ ਲੇਵੇ ਲੂਵੇ ਦੀ ਸਾਫ ਆ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਤੇਜੇ ਐਤਕੀ?
ਦੁੱਧ ਇਹਨੇ ਪੰਦਰਾਂ ਕਿਲੋ ਪਲੂਨ ਨੇ ਪਾਇਆ ਜੀ।
ਪਹਿਲੇ ਸੂਏ ਪੰਦਰਾਂ ਕਿਲੋ।
ਹਾਂ, ਪੰਦਰਾਂ ਕਿਲੋ। ਐਤਕੀ ਨਿਮਾਣਾ ਵੀ ਸੋਲਾਂ ਸਤਾਰਾਂ ਕਿਲੋ ਦੱਸ ਕੇ ਕਰ ਜੂਗੀ ਜੀ।
ਠੀਕ, ਠੀਕ ਆ, ਸਹੀ ਗੱਲ।
ਥੋੜੇ ਉਧਰ ਕੇ ਸੂਪੀ ਇੱਕ ਦੋ ਦਿਨ ਪਹਿਲਾਂ, ਤੇ
ਲਓ ਬਈ ਢਾਂਚਾ ਇਹਦਾ ਵੀ ਸੋਹਣਾ, ਮੋਹਰਾ ਕੈਟਾਗਰੀ ਦੀ ਇਹਦੇ ਵਿੱਚ ਆ ਹੈਗੀ ਆ। ਸਿੰਗ ਕੁਆਲਿਟੀ ਚੈੱਕ ਕਰੋ ਤੇ ਬੱਚਾ ਚੈੱਕ ਕਰ ਲਓ, ਹਜੇ ਨਾੜੂਗਾ ਨਾਲ ਆ।
ਹਜੇ ਕੱਲ ਹੀ ਸੂਈ ਹੈ ਜੀ।
ਲਓ ਵੇਖ ਸਕਦੇ ਆ, ਕੱਦ ਕਾਠ ਨਹੀਂ ਕੋਈ ਕਮੀ ਨਹੀਂ। ਜੇ ਗੱਲ ਕਰੀਏ ਨਾ ਥੋੜੇ ਜਿਹੇ ਵਾਲ ਹੀ ਬਾਈ ਤੇਜੇ ਪੂਛ ਦੇ ਵਿੱਚ ਹੈਗੇ ਹਨਾ ਚਿੱਟੇ, ਬਾਕੀ ਜੈਡ ਬਲੈਕ ਵਾਲਾ ਕੰਮ ਹੀ ਆ।
ਹਾਂ, ਬਸ ਜੈਡ ਬਲੈਕ ਆਈ ਆ।
ਸੋਹਣਾ ਢਾਂਚਾ ਦੋਸਤੋ, ਹਰਿਆਣੇ ਵਾਲੀ ਝੋਟੀਆਂ ਵਰਗੀ ਆ ਜਮਾਂ, ਕਿਉਂਕਿ ਪਿੱਠ ਪੂੜੇ ਨਹੀਂ ਨਿਗਾਹ ਮਾਰੇ, ਸੋਹਣਾ ਥਣਾ ਦਾ ਸਾਈਜ਼। ਕਿੰਨਾ ਕੁ ਦੁੱਧ ਕੱਢਿਆ ਬਾਈ ਤੇਜੇ ਤੇ ਥੱਲੋਂ?
ਹੁਣ ਪੰਜ ਕਿਲੋ ਬੋਲਾ ਕੱਢਤਾ ਜੀ। ਹੁਣ ਉਹ ਪਤਾ ਨਹੀਂ ਸੀ ਵੀਡੀਓ ਤੇ ਤਾਂ ਪਾਉਣ ਦਾ, ਫਿਰ ਉਹ ਭੁਲੇਖੇ ਨਾਲ ਭਈਏ ਨੇ ਚੋਤੀ।
ਠੀਕ ਆ, ਪੰਜ। ਠੀਕ ਠੀਕ।
ਫਿਰ ਵੀ ਦੇਖੋ ਜੋ ਦਿਸੀ ਜਾਂਦਾ ਜੀ, ਕੋਈ ਝੂਠ ਨਹੀਂ ਉਹ ਚ।
ਵਾਕਈ ਦੋਸਤੋ ਸੋਹਣੀ ਝੋਟੀ ਆ, ਸੋਹਣਾ ਢਾਂਚਾ, ਥਣਾ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਆ।
ਹਾਂ,
ਤੁਹਾਨੂੰ ਅਨੁਮਾਨ ਹੋਊਗਾ ਵੀ ਵਾਕਈ ਦੁੱਧ ਕੱਢਿਆ ਹੈਗਾ। ਦੇਖ ਸਕਦੇ ਆ, ਪਿੱਠ ਪੁੜੇ ਦੀ ਨਿਗਾਹ ਮਾਰੋ। ਵਾਕਈ ਦੋਸਤੋ ਝੋਟੀ ਇੱਥੇ ਆਉਂਗੇ ਤੁਹਾਨੂੰ ਦੱਸੂਗੀ ਵੀ ਝੋਟੀ ਹੈਗੀ ਆ। ਲੈ ਵੀ ਤੇ ਜੇ ਇਹਦਾ ਵੀ ਗੇੜਾ ਕਢਾ ਦੀ ਇੱਕ ਵਾਰੀ। ਸੋਹਣੇ ਜਾਨਵਰ ਆ ਦੋਸਤੋ, ਬਹੁਤ ਬਰੀਕੀਆਂ ਵਾਲੀ ਝੋਟੀ ਆ। ਜੇ ਗੱਲ ਕਰੀਏ ਜਿਹੜੇ ਵੀ ਚੰਗੀਆਂ ਝੋਟੀਆਂ ਭਾਲਦੇ, ਤੇ ਬੱਚਾ ਵੀ ਮਗਰ ਕੱਟੀ ਆ। ਲੈ ਚੱਲ ਬਈ, ਦੇਖ ਸਕਦੇ ਆ ਬਿਲਕੁਲ ਸਾਫ ਸੁਥਰੀ ਝੋਟੀ ਆ, ਤਾਜੀ ਸੂਈ ਆ,
ਬਸ ਬਸ।
ਸੋਹਣਾ ਕੱਦ ਕਰ ਬੰਦ ਵੀ। ਤੇ ਜੇ ਇਹਦਾ ਕੀ ਰੇਟ ਕਰਾਂਗੇ ਬਈ ਤੇਜੇ?
ਇਹ ਹਾਂ ਨਾ ਇੱਕ ਲੱਖ ਸੱਤਰ ਹਜ਼ਾਰ ਹੀ ਦੇਣੀ ਹੈ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂਜੀ ਬਸ।
ਲਓ ਬਈ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਰੇਟ ਆ। ਮੌਕੇ ਤੇ ਥੋੜਾ ਬਹੁਤਾ ਉੱਨੀ ਇੱਕੀ ਹੋ ਜਾਂਦਾ ਹੁੰਦਾ।
ਹਾਂ,
ਜਿਹੜੇ ਵੀਰ ਦੇ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਏ।
ਹਰਿਆਣੇ ਦੀ ਝੋਟੀ ਹੈ ਜੀ ਪਿਓਰ।
ਠੀਕ ਆ, ਹਰਿਆਣੇ ਦੇ ਵਿੱਚੋਂ ਆਈ ਆ।
ਹਾਂ, ਹਰਿਆਣੇ ਚੋਂ ਆਈ ਹੈ।
ਮੈਂ ਤਾਂ ਵੈਸੇ ਹੀ ਬੋਲਤਾ ਬਈ।
ਨਹੀਂ ਨਹੀਂ, ਬਾਕੀ ਇਸ ਕੋਈ ਉਹ ਨਹੀਂ ਜੀ।
ਅੱਛਾ, ਵਾਕਈ ਦੋਸਤੋ ਸਹੀ ਗੱਲ ਆ,
ਹਾਂਜੀ, ਜਸਦੀ ਹੈ ਕੁਆਲਿਟੀ ਕੁਆਲਿਟੀ ਵੇਖੋ ਝੋਟੀ ਦੀ। ਇਹ ਝੋਟੀ ਨਾ ਵਾਟੋਂ ਆਈ ਸੀ ਤੇ ਤਾਂ ਕਰਕੇ ਦੋ ਦਿਨ ਪਹਿਲਾਂ ਸੂਪੀ।
ਠੀਕ। ਲਓ ਵੀ ਨਿਗਾਹ ਮਾਰਿਓ, ਬਾਈ ਕਹਿੰਦਾ ਇੱਕ ਦੋ ਦਿਨ ਪਹਿਲਾਂ ਸੂਈ ਆ। ਤੇ ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਕਿਉਂਕਿ ਇਹ ਵੀ ਸੂਈ ਸਵਾਈ ਆ ਤੇ ਇਧਰ ਵੈੜ ਵੀ ਸੂਈ ਸਵਾਈ ਆ, ਇੱਥੇ ਤੁਸੀਂ ਚਵਾਈ ਕਰ ਲੈਣੀ ਹੈ। ਤੇ ਇਹ ਗੱਭਣ ਮੱਝ ਆ, ਇਹਦੀ ਤੁਸੀਂ ਆਪਦੀ ਤਸੱਲੀ ਕਰ ਲੈਣੀ ਇੱਥੇ ਆ ਕੇ। ਤਿੰਨਾਂ ਨਗਾਂ 'ਚ ਕੋਈ ਵੀ ਨਾਗ ਪਸੰਦ ਹੋਵੇ ਤਾਂ ਨੰਬਰ ਬਾਈ ਤੇਜੇ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।